ਅੱਖ ਦਾ ਫਰਕਣਾ, ਦਿਲ ਦਾ ਧੜਕਣਾ ਤੇ ਜ਼ੁਬਾਨ ਦਾ ਚੱਲਣਾ ਹੀ ਜਿਉਣਾ ਨਹੀਂ ਹੁੰਦਾ। ਅੱਖ ਦਾ ਫਰਕਣਾ, ਦਿਲ ਦਾ ਧੜਕਣਾ ਤੇ ਜ਼ੁਬਾਨ ਦਾ ਚੱਲਣਾ ਹੀ ਜਿਉਣਾ ਨਹੀਂ ਹੁੰਦਾ, ਤੇ ਨਾ ਹੀ ਇਹਨਾਂ ਦੇ ਰੁਕ ਜਾਣ ਨਾਲ ਮੌਤ ਹੁੰਦੀ ਹੈ। ਅੱਖ ਦਾ ਫਰਕਣਾ, ਦਿਲ ਦਾ ਧੜਕਣਾ ਤੇ ਜ਼ੁਬਾਨ ਦਾ ਚੱਲਣਾ ਹੀ ਜਿਉਣਾ ਨਹੀਂ ਹੁੰਦਾ, ਤੇ ਨਾ ਹੀ ਇਹਨਾਂ ਦੇ ਰੁਕ ਜਾਣ ਨਾਲ ਮੌਤ ਹੁੰਦੀ ਆ। ਜਿਉਣ ਦਾ ਮਾਰਗ ਬੜਾ ਔਖਾ ਪੈਂਡਾ ਹੁੰਦਾ। ਜਿਉਣ ਦਾ ਮਾਰਗ ਬੜਾ ਔਖਾ ਪੈਂਡਾ ਹੁੰਦਾ, ਅਜਿਹਾ ਵਿਖਮ ਪੈਂਡਾ ਜਦ ਆਤਮਾ ਨੂੰ ਨਾ ਮਾਰਨਾ ਪਵੇ, ਨਹੀਂ ਤਾਂ ਅਕਸਰ ਜਿਉਂਦੀਆਂ ਲਾਸ਼ਾਂ ਹੀ ਤੁਰੇ ਫਿਰਦੇ ਹਾਂ। ਜਿਉਣ ਦਾ ਮਾਰਗ ਬੜਾ ਔਖਾ ਪੈਂਡਾ ਹੁੰਦਾ ਹੈ, ਅਜਿਹਾ ਵਿਖਮ ਪੈਂਡਾ ਜਦ ਆਤਮਾ ਨੂੰ ਨਾ ਮਾਰਨਾ ਪਵੇ, ਨਹੀਂ ਤਾਂ ਅਕਸਰ ਜਿਉਂਦੀਆਂ ਲਾਸ਼ਾਂ ਹੀ ਤੁਰੇ ਫਿਰਦੇ ਹਾਂ, ਸਭ ਕੁਝ ਚੱਲਦੇ ਹੋਏ ਵੀ ਮੋਇਆਂ ਵਰਗੇ।